ਨਾਨਕ ਸਿੰਘ ਦੇ ਬਹੁਤ ਹੀ ਪ੍ਰਸਿੱਧ ਨਾਵਲ ਪਵਿੱਤਰ ਪਾਪੀ ਦਾ ਅਗਲਾ ਭਾਗ 8 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia 11। ਇਸੇ ਤਰ੍ਹਾਂ ਹੋਰ ਪੰਜਾਬੀ ਕਹਾਣੀਆਂ, ਨਾਵਲ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਚੰਗੀਆਂ ਲੱਗਣ ਤਾਂ ਆਪਦੇ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਜੀ, ਤੇ ਆਪਦੇ ਸੁਝਾਅ ਸਾਨੂੰ ਕਮੈਂਟਾਂ ਰਾਹੀਂ ਇਸੇ ਤਰ੍ਹਾਂ ਭੇਜਦੇ ਰਹੋ ਤੇ ਸੁਣਦੇ ਰਹੋ Sweemedia 11। ਆਓ ਅਗਲਾ ਭਾਗ 8 ਪੜ੍ਹਦੇ ਹਾਂ। ਦੂਰ ਕਿਸੇ ਕਾਰਖਾਨੇ ਦਾ ਘੁੱਗੂ ਵੱਜਿਆ, ਜਿਸ ਨੂੰ ਸੁਣਦਿਆਂ ਹੀ ਕੇਦਾਰ ਹੈਰਾਨੀ ਨਾਲ ਸੋਚਣ ਲੱਗਾ ਹੈ, 5 ਵੱਜ ਗਏ, ਤਾਂ ਕਿ ਅੱਜ ਸਾਰੀ ਰਾਤ ਮੈਂ ਜਾਗਦਿਆਂ ਹੀ ਕੱਟੀ ਹੈ। ਤੇ ਇਸ ਨਾਲ ਹੀ ਕੱਲ੍ਹ ਸਵੇਰ ਤੋਂ ਲੈ ਕੇ ਰਾਤੀ ਮਾਇਆ ਦੇ ਘਰੋਂ ਵਾਪਸ ਆਉਣ ਤੱਕ ਦੇ ਸਾਰੇ ਦ੍ਰਿਸ਼ ਉਸ ਦੇ ਸਾਹਮਣੇ ਲੰਘ ਗਏ। ਇਸ ਤੋਂ ਬਾਅਦ ਕਈ ਉਹ ਤਸਵੀਰਾਂ ਵੀ ਉਸਨੇ ਮਨ ਪਰਦੇ ਉੱਤੇ ਚਿਤਰੀਆਂ ਜਾਣ ਲੱਗੀਆਂ, ਜਿਹੜੀਆਂ ਅਜੇ ਤੀਕ ਭਵਿੱਖ ਦੇ ਓਹਲੇ ਲੁਕੀਆਂ ਹੋਈਆਂ ਸਨ। ਰਾਤ ਦੇ ਤੀਜੇ ਪਹਿਰ ਜਦ ਮਾਇਆ ਘਰ ਪਹੁੰਚੀ ਸੀ ਤਾਂ ਉਹਨੂੰ ਤੱਕਦਿਆਂ ਹੀ ਕੇਦਾਰ ਦੇ ਮਨ ਵਿੱਚ ਸਭ ਤੋਂ ਪਹਿਲੀ ਭਾਵਨਾ ਪੈਦਾ ਹੋਈ, ਰੱਬ ਕਰੇ ਇਹ ਅਸਫਲ ਮੁੜੀ ਹੋਵੇ। ਪਰ ਉਸ ਦੀ ਇਹ ਭਾਵਨਾਵਾਂ ਕਲਰੀ ਕੰਧ ਵਾਂਗ ਢਹਿ ਢੇਰੀ ਹੋ ਗਈ ਜਦ ਮਾਇਆ ਨੇ ਉਸ ਨੂੰ ਆਪਣੀ ਸਫਲਤਾ ਦੀ ਖਬਰ ਸੁਣਾਈ। ਕੇਦਾਰ ਨੇ ਉਸ ਵੇਲੇ ਮਾਇਆ ਦੇ ਚਿਹਰੇ ਉੱਤੇ ਸਫਲਤਾ ਦੇ ਹੁਲਾਸ ਦੀ ਲਾਲੀ ਚਮਕਦੀ ਦੇਖੀ ਤੇ ਇਸ ਤੋਂ ਬਾਅਦ ਉੱਥੇ ਠਹਿਰਨਾ ਉਸ ਲਈ ਮੁਸ਼ਕਲ ਹੋ ਗਿਆ। ਸ਼ਾਇਦ ਉਹ ਇਕਲਵਾਂਝੇ ਜਾ ਕੇ ਅਗਲਾ ਕਦਮ ਚੱਕਣ ਲਈ ਸੋਚਣਾ ਚਾਹੁੰਦਾ ਸੀਗਾ। ਮਾਇਆ ਨੇ ਬੜੀ ਕੋਸ਼ਿਸ਼ ਕੀਤੀ ਕਿ ਰਾਤ ਦਾ ਬਾਕੀ ਹਿੱਸਾ ਕੇਦਾਰ ਉਸ ਦੇ ਘਰ ਗੁਜ਼ਾਰੇ, ਪਰ ਕੇਦਾਰ ਨੇ ਉਸ ਦੀ ਪੂਰੀ ਤਸੱਲੀ ਕਰਾ ਦਿੱਤੀ ਕਿ ਉਹ ਹੁਣ ਬਿਲਕੁਲ ਰਾਜੀ ਹੈ। ਉਹ ਆਪਣੇ ਘਰ ਦੇ ਮਕਾਨ ਪਹੁੰਚ ਕੇ ਮੰਜੇ 'ਤੇ ਲੇਟ ਗਿਆ। ਕਿੰਨਾ ਕੁ ਚਿਰ ਤੇ ਕਿੰਨਾ ਕਿੰਨਾ ਸੋਚਾਂ ਵਿੱਚ ਉਸ ਦਾ ਮਨ ਉੱਡਦਾ ਫਿਰਿਆ, ਕੇਦਾਰ ਨੂੰ ਪਤਾ ਨਹੀਂ। ਕੇਦਾਰ ਦਾ ਆਪਾ ਜਿਵੇਂ ਉਸ ਤੋਂ ਵੱਖ ਹੋ ਕੇ ਕਿਤੇ ਫਿਰ ਰਿਹਾ ਸੀਗਾ। ਜਦ ਪ੍ਰਭਾਤ ਦੀ ਸੀਤਲ ਹਵਾ ਨੇ ਰੋਸ਼ਨਦਾਨ ਵਿੱਚੋਂ ਦਾਖਲ ਹੋ ਕੇ ਉਸ ਦਾ ਮੜਕਾ ਸੁਕਾਉਣਾ ਸ਼ੁਰੂ ਕੀਤਾ ਤਾਂ ਕੇਦਾਰ ਨੂੰ ਝਪਕੀ ਜਿਹੀ ਆ ਗਈ, ਪਰ ਝੱਟ ਹੀ ਕਾਰਖਾਨੇ ਦੇ ਘੁੱਗੂ ਨੇ ਉਸ ਨੂੰ ਜਗਾ ਦਿੱਤਾ ਸੀਗਾ। ਇੱਕ ਵਾਰੀ ਫੇਰ ਉਹ ਸਾਰੀਆਂ ਸੋਚਾਂ ਵਿਚਾਰਾਂ ਉਹਦੇ ਦਿਮਾਗ ਵਿੱਚ ਫਿਰਨ ਲੱਗੀਆਂ ਸੀ, ਜਿਹੜੀਆਂ ਇਹਨਾਂ ਕਈਆਂ ਘੰਟਿਆਂ ਵਿੱਚ ਉਸ ਦੇ ਅੰਦਰ ਫੁਰਦੀਆਂ ਰਹੀਆਂ ਸਨ, ਜਿਨ੍ਹਾਂ ਦੀ ਹਰ ਸਮਾਪਤੀ ਉੱਤੇ ਇੱਕੋ ਹੀ ਗੱਲ ਮੁੜ-ਮੁੜ ਉਸ ਦੇ ਸਾਹਮਣੇ ਆਉਂਦੀ ਰਹੀ ਸੀ, ਬੇਸ਼ੱਕ ਉਹ ਤਜਵੀਜ਼ ਰੁਪਈਆਂ ਵੱਲੋਂ ਇਨਕਾਰ, ਬੱਸ ਫੇਰ ਤਾਂ ਵੀਣਾ ਸਦਾ ਲਈ ਮੇਰੀ ਹੋਵੇਗੀ। ਪਰ 16 ਆਨੇ ਸਫਲਤਾ ਦੀ ਉਮੀਦ ਹੁੰਦਿਆਂ ਹੋਇਆਂ ਵੀ ਇੱਕ ਹੋਰ ਸ਼ੰਕਾ ਉਸ ਦੇ ਸਾਹਮਣੇ ਆ ਖਲੋਤੀ, ਜੇ ਵੀਣਾ ਦੀ ਮਾਂ ਨੂੰ ਇਹ ਚਾਲ ਪਸੰਦ ਨਾ ਆਈ। ਮੇਰੇ ਨਾਲ ਉਸਦਾ ਮਾਵਾਂ ਵਾਲਾ ਪਿਆਰ ਹੈ, ਇਸ ਵਿੱਚ ਕੋਈ ਸ਼ੱਕ ਨਹੀਂਗਾ, ਪਰ ਇਸ ਗੱਲ ਦਾ ਤਾਂ ਕਿਵੇਂ ਯਕੀਨ ਕੀਤਾ ਜਾ ਸਕੇ ਕਿ ਉਹ ਮੈਨੂੰ ਜਵਾਈ ਦੇ ਰੂਪ ਵਿੱਚ ਹੀ ਪ੍ਰਵਾਨ ਕਰ ਲਵੇਗੀ? ਨਹੀਂ ਕਰੇਗੀ ਤਾਂ ਆਖਰ ਹੋਰ ਕਰੇਗੀ ਕੀ? ਜੇ ਚਾਰੇ ਬੰਨੇ ਨਾ ਹੀ ਮੰਨੇਗੀ ਤਾਂ ਵੀਣਾ ਹੀ ਉਹਨੂੰ ਮੂੰਹ ਪਾੜ ਕੇ ਕਹਿ ਦੇਵੇਗੀ। ਖੈਰ, ਉਹ ਵਕਤ ਤਾਂ ਜਦੋਂ ਆਵੇਗਾ ਦੇਖਿਆ ਜਾਵੇਗਾ। ਪਹਿਲੀ ਗੱਲ ਤਾਂ ਇਹੋ ਸਭ ਤੋਂ ਔਖੀ ਹੈ ਕਿ ਮੈਂ ਹੀ ਆਪਣਾ ਮਤਲਬ ਉਸ ਪਾਸ ਕਿਵੇਂ ਪ੍ਰਗਟ ਕਰਾਂਗਾ। ਇਸ ਬਾਬਤ ਵੀਣਾ ਨਾਲ ਸਲਾਹ ਕਰਨੀ ਹੋਵੇਗੀ। ਉਸ ਨੇ ਹੁਣੇ ਥੋੜ੍ਹੀ ਦੇਰ ਤੱਕ ਪੜ੍ਹਾਈ ਕਰਨ ਲਈ ਆਉਣਾ ਹੈ।
ਉਹ ਬੜੀ ਬੇਚੈਨੀ ਨਾਲ ਵੀਨਾ ਨੂੰ ਉਡੀਕਣ ਲੱਗਾ। ਹੌਲੀ-ਹੌਲੀ ਪ੍ਰਭਾਤ ਦੀ ਧੁੰਦ ਵਿੱਚੋਂ ਚਟਿਆਈ ਨਿਕਲ ਕੇ ਫੈਲਣੀ ਸ਼ੁਰੂ ਹੋਈ। ਇਸ ਤੋਂ ਬਾਅਦ ਸੂਰਜ ਦੀਆਂ ਪਹਿਲੀਆਂ ਕਿਰਨਾਂ ਨੇ ਬੂਹੇ ਉੱਤੇ ਝੀਥਾਂ ਵਿੱਚੋਂ ਝਾਤੀ ਮਾਰੀ। ਕੇਦਾਰ ਉੱਠਿਆ ਤੇ ਜਲਦੀ ਨਿੱਤ ਕਿਰਿਆ ਤੋਂ ਵਿਹਲਾ ਹੋ ਕੱਪੜੇ ਬਦਲਣ ਲੱਗਾ। ਕਈਆਂ ਦਿਨਾਂ ਤੋਂ ਸਿਰ ਦੇ ਵਾਲ ਨੂੰ ਉਸਨੇ ਨਾ ਤੇਲ ਛੁਹਾਇਆ ਸੀ, ਨਾ ਕੰਘੀ, ਪਰ ਅੱਜ ਸ਼ਾਇਦ ਉਸਨੇ ਪਿਛਲੇ ਸਾਰੇ ਦਿਨਾਂ ਦੀ ਕਸਰ ਕੱਢਣੀ ਸੀਗੀ। ਸੇਫਟੀ ਦੀ ਮਦਦ ਨਾਲ ਸ਼ੇਵ ਕਰਨੀ ਸ਼ੁਰੂ ਕੀਤੀ, ਫਿਰ ਬੂਟਾਂ ਦੀ ਪਾਲਿਸ਼। ਵੀਨਾ ਰੋਜ਼ ਜਿਸ ਵੇਲੇ ਆਇਆ ਕਰਦੀ ਸੀ, ਉਹ ਵਕਤ ਆਇਆ ਤੇ ਆ ਕੇ ਲੰਘ ਗਿਆ, ਪਰ ਵੀਨਾ ਨਹੀਂ ਆਈ। ਜਿਉਂ-ਜਿਉਂ ਵਕਤ ਬੀਤਦਾ ਜਾਂਦਾ ਸੀ, ਕੇਦਾਰ ਦੇ ਅੰਦਰ ਕੁਝ ਨਿੰਮੋ ਝੂਨਤਾ ਜਿਹੀ ਛਾਈ ਜਾਂਦੀ ਸੀ। ਉਸ ਦਾ ਉਤਸ਼ਾਹ ਕਿਰ-ਕਿਰ ਹੋਈ ਜਾ ਰਿਹਾ ਸੀਗਾ। ਇਸ ਵੇਲੇ ਕਈ ਦਿਲ ਢਾਹੂ ਸੋਚਾਂ ਉਸ ਨੂੰ ਬੇਆਰਾਮ ਕਰ ਰਹੀਆਂ ਸਨ। ਮਤੇ ਵੀਨਾ ਨੇ ਮੇਰੀ ਗੱਲ ਦਾ ਬੁਰਾ ਮੰਨਿਆ ਹੋਵੇ, ਮਤੇ ਉਸ ਨੇ ਸਭ ਕੁਝ ਆਪਣੀ ਮਾਂ ਨੂੰ ਦੱਸ ਦਿੱਤਾ ਹੋਵੇ। ਇੱਕ ਵਾਰ ਫੇਰ ਉਸ ਰਾਤ ਵਾਲੇ ਸਮੇਂ ਨੂੰ, ਜਦ ਉਸ ਨੇ ਵੀਨਾ ਪਾਸ ਆਪਣਾ ਭਾਵ ਪ੍ਰਗਟ ਕੀਤਾ ਸੀਗਾ, ਅੱਖਾਂ ਅੱਗੋਂ ਲਿਆ ਕੇ ਇਸ ਗੱਲ ਦੀ ਪੜਚੋਲ ਕਰਨ ਲੱਗਾ। ਕੀ ਮੇਰੀਆਂ ਗੱਲਾਂ ਸੁਣ ਕੇ ਵੀਨਾ ਦੇ ਮੱਥੇ 'ਤੇ ਕੋਈ ਵੱਟ ਪਿਆ ਸੀ? ਉਸ ਦੇ ਵਰਤਾਓ ਵਿੱਚ ਕੁਝ ਫਰਕ ਆਇਆ ਸੀ? ਜਿਉਂ-ਜਿਉਂ ਮੈਂ ਆਪਣੇ ਮਤਲਬ ਦੇ ਨੇੜੇ ਆਈ ਜਾਂਦਾ ਸਾਂ, ਕੀ ਵੀਨਾ ਦੇ ਚਿਹਰੇ ਤੋਂ ਉਹ ਪਿਆਰ ਦੀ ਮਿੱਠੀ-ਮਿੱਠੀ ਤੇ ਸੁਖਦਾਈ ਜਿਹੀ ਝਲਕ ਉੜਦੀ ਸੀਗੀ? ਕੇਦਾਰ ਲਈ ਹੋਰ ਉਡੀਕਣਾ ਮੁਸ਼ਕਲ ਹੋ ਗਿਆ। ਉਸ ਦਾ ਸਾਹ ਜਿਵੇਂ ਗਲੇ ਵਿੱਚੋਂ ਨਹੀਂ, ਵੱਖੀ ਵਿੱਚੋਂ ਛੇਕ ਕਰਕੇ ਨਿਕਲ ਰਿਹਾ ਸੀਗਾ। ਕੁਝ ਚਿਰ ਉਸਨੇ ਹੋਰ ਉਡੀਕ ਵਿੱਚ ਬਿਤਾਇਆ, ਪਰ ਜਿਨ੍ਹਾਂ ਪੈਰਾਂ ਦੀ ਬੈੜਕ ਉਸ ਦੇ ਕੰਨ ਉਡੀਕ ਰਹੇ ਸਨ, ਉਹ ਸੁਣਾਈ ਨਾ ਦਿੱਤੀ। ਅਖੀਰ ਉਸ ਦੀ ਸਲਾਹ ਹੋਈ ਕਿ ਆਪ ਹੀ ਕਿਉਂ ਨਾ ਵੀਨਾ ਦੇ ਘਰ ਚਲਾ ਜਾਵੇ, ਪਰ ਮਾਇਆ ਨੂੰ ਮਿਲਣ ਤੋਂ ਪਹਿਲਾਂ ਇੱਕ ਵਾਰ ਉਹ ਵੀਨਾ ਨੂੰ ਇਕਾਂਤ ਵਿੱਚ ਮਿਲ ਲੈਣਾ ਚਾਹੁੰਦਾ ਸੀਗਾ। ਇਸੇ ਕਰਕੇ ਉਸ ਨੇ ਹੋਰ ਕੁਝ ਚਿਰ ਉਡੀਕ ਕੀਤੀ। ਜਦ ਫਿਰ ਵੀ ਉਸ ਦੀ ਆਸ ਪੂਰੀ ਨਾ ਹੁੰਦੀ ਦਿਸੀ, ਤਾਂ ਉਹ ਆਪ ਹੀ ਉੱਠ ਕੇ ਜਾਣ ਲਈ ਤਿਆਰ ਹੋ ਗਿਆ। ਜਾਣ ਲੱਗਿਆ ਉਹਨੇ ਆਪਣੇ ਪਾਲਿਸ਼ ਕੀਤੇ ਬੂਟਾਂ 'ਤੇ ਇੱਕ ਵਾਰ ਫੇਰ ਬੁਰਸ਼ ਫੇਰਿਆ ਤੇ ਇਸੇ ਤਰ੍ਹਾਂ ਵਾਹੇ ਹੋਏ ਵਾਲਾਂ ਨੂੰ ਦੁਬਾਰਾ ਕੰਘੀ ਕੀਤੀ। ਇਹ ਕੰਮ ਕਰਦਾ ਹੋਇਆ ਉਹ ਨਾਲੋਂ ਨਾਲ ਸੋਚ ਰਿਹਾ ਸੀਗਾ, ਇਹ ਕਿਸ ਤਰ੍ਹਾਂ ਦੀ ਧੜਕਣ ਹੋ ਰਹੀ ਹੈ ਮੇਰੇ ਦਿਲ ਦੀ, ਬੜੀ ਔਖੇਰੀ ਜਿਹੀ, ਜਿਵੇਂ ਆਪਣੇ ਥਾਂ ਤੋਂ ਛੁੜਕ ਕੇ ਦਿਲ ਇੱਧਰ ਉੱਧਰ ਫਿਰ ਰਿਹਾ ਹੋਵੇ। ਉਹ ਕਮਰੇ ਵਿੱਚੋਂ ਨਿਕਲਿਆ ਹੀ ਸੀ ਕਿ ਸਾਹਮਣੇ ਉਸ ਨੂੰ ਵਿੱਦਿਆ ਇੱਧਰ ਆਉਂਦੀ ਦਿਸੀ, ਜਿਹੜੀ ਝੱਟ-ਪੱਟ ਉਸ ਕੋਲ ਆ ਕੇ ਉਸ ਦਾ ਹੱਥ ਫੜ ਕੇ ਖਿੱਚਦੀ ਹੋਈ ਬੋਲੀ, "ਚਲੋ, ਤੁਹਾਨੂੰ ਬੇਜੀ ਸੱਦਦੇ ਨੇ।" ਸੁਣਦਿਆਂ ਹੀ ਕੇਦਾਰ ਦੀਆਂ ਲੱਤਾਂ ਬਾਹਾਂ ਘਿਰਨ ਲੱਗੀਆਂ। ਮਤੇ ਵੀਨਾ ਨੇ ਰਾਤ ਵਾਲੀ ਗੱਲ ਦੱਸ ਹੀ ਨਾ ਦਿੱਤੀ ਹੋਵੇ। ਪਰ ਕੀ ਵੀਨਾ ਦੇ ਰੰਗ ਢੰਗ ਤੋਂ ਕੁਝ ਇਹੋ ਜਿਹਾ ਜਾਪਦਾ ਸੀ? ਸ਼ਾਇਦ ਨਹੀਂ। ਤਾਂ ਫਿਰ ਇਤਨੀ ਸਵੇਰੇ ਸੱਦ ਘੱਲਣ ਦਾ ਕਾਰਨ? ਉਵੇਂ ਹੀ ਬਾਹੋਂ ਖਿੱਚਦੀ ਹੋਈ ਵਿੱਦਿਆ ਉਸ ਨੂੰ ਘਰ ਵੱਲ ਲੈ ਤੁਰੀ। ਘਰ ਅੰਦਰ ਜਾ ਕੇ ਕੇਦਾਰ ਨੇ ਦੇਖਿਆ, ਉਸੇ ਕਮਰੇ ਵਿੱਚ ਤੇ ਉਸੇ ਮੰਜੇ ਉੱਤੇ ਵੀਨਾ ਲੇਟੀ ਹੋਈ ਸੀ ਤੇ ਮਾਇਆ ਉਸ ਦੀ ਨਬਜ਼ ਫੜੀ ਸਿਰਹਾਂਦੀ ਬੈਠੀ ਸੀਗੀ। ਕੇਦਾਰ ਦਾ ਦਿਲ ਬੈਠਣ ਲੱਗਾ ਸੀਗਾ। "ਕਿਉਂ ਬੇਜੀ, ਵੀਨਾ ਨੂੰ ਕੀ ਹੋਇਆ ਏ?" ਕੇਦਾਰ ਨੇ ਕਾਹਲੀ ਨਾਲ ਅਗਾਂਹ ਵਧ ਕੇ ਵੀਨਾ ਦਾ ਹੱਥ ਫੜਦਿਆਂ ਪੁੱਛਿਆ। ਮਾਇਆ ਬੋਲੀ, "ਪਤਾ ਨਹੀਂ, ਚੰਗੀ ਭਲੀ ਸੁੱਤੀ ਸੀ, ਵੱਡੇ ਵੇਲੇ ਉੱਠ ਕੇ ਦੇਖਿਆ ਤੇ ਪੰਜ ਪੱਠ ਬੁਖਾਰ ਚੜ੍ਹਿਆ ਹੋਇਆ ਸੂ।"
ਵੀਣੀ? ਕੇਦਾਰ ਨੇ ਮੰਜੇ 'ਤੇ ਬੈਠਦਿਆਂ ਉਸ ਦਾ ਹੱਥ ਫੜ ਕੇ ਪੁੱਛਿਆ, ਕਿਉਂ, ਬੁਖਾਰ ਕਿਉਂ ਚੜ੍ਹ ਗਿਆ? ਰਾਤੀਂ ਤੇ ਮੈਂ ਤੈਨੂੰ ਚੰਗੀ ਭਲੀ ਛੱਡ ਕੇ ਗਿਆ ਸਾਂ। ਪਰ ਵੀਣਾ ਨੇ ਕੋਈ ਜਵਾਬ ਨਹੀਂ ਦਿੱਤਾ। ਕੇਦਾਰ ਨੂੰ ਦੇਖਦਿਆਂ ਹੀ ਉਸ ਨੇ ਮੂੰਹ ਦੂਜੇ ਪਾਸੇ ਫੇਰ ਲਿਆ। ਇਸ ਤੋਂ ਛੁੱਟ ਕੇਦਾਰ ਨੇ ਇਹ ਵੀ ਮਹਿਸੂਸ ਕੀਤਾ ਜਿਵੇਂ ਉਸ ਦੇ ਹੱਥ ਦੀ ਛੂਹ ਨੂੰ ਵੀਣਾ ਬਰਦਾਸ਼ਤ ਨਹੀਂ ਕਰ ਰਹੀਗੀ। ਕੇਦਾਰ ਜਿਉਂ ਹੀ ਮੰਜੇ 'ਤੇ ਬੈਠਾ, ਵੀਣਾ ਸਰਕ ਕੇ ਪਰੇ ਹੋ ਗਈ। ਕੇਦਾਰ ਦਾ ਦਿਲ ਹੋਰ ਧੜਕਣ ਲੱਗਾ। ਕੋਈ ਡਰ ਨਹੀਂਗਾ। ਮੰਜੇ ਤੋਂ ਉੱਠਦੀ ਹੋਈ ਮਾਇਆ ਕੇਦਾਰ ਨੂੰ ਸੰਬੋਧਨ ਕਰਕੇ ਬੋਲੀ, ਅੱਜ ਕੱਲ੍ਹ ਮਲੇਰੀਏ ਦੇ ਦਿਨ ਨੇ, ਆਰਾਮ ਆ ਜਾਏਗਾ ਸੂ। ਆ, ਮੈਂ ਤੇਰੇ ਨਾਲ ਕੁਝ ਗੱਲਾਂ ਕਰਨੀਆਂ ਨੇ। ਤੇ ਦੋਵੇਂ ਅੱਗੜ ਪਿਛੜ ਬਾਹਰ ਵਰਾਂਡੇ ਵਿੱਚ ਆ ਪਹੁੰਚੇ। ਇੱਥੇ ਕੰਧ ਨਾਲ ਇੱਕ ਹੋਰ ਮੰਜੀ ਖੜ੍ਹੀ ਕੀਤੀ ਸੀ, ਜਿਸ ਨੂੰ ਮਾਇਆ ਨੇ ਡਾਹ ਲਿਆ ਤੇ ਦੋਵੇਂ ਬੈਠ ਗਏ। ਤੇਰੀ ਤਬੀਅਤ ਦਾ ਕੀ ਹਾਲ ਏ ਹੁਣ? ਮਾਇਆ ਨੇ ਬੈਠਦਿਆਂ ਉਸ ਪਾਸੋਂ ਪੁੱਛਿਆ, ਜਿਸ ਦੇ ਉੱਤਰ ਵਿੱਚ ਕੇਦਾਰ ਨੇ ਉਸ ਨੂੰ ਆਪਣੇ ਠੀਕ-ਠਾਕ ਹੋਣ ਦਾ ਯਕੀਨ ਕਰਾ ਦਿੱਤਾ। ਬੇਜੀ, ਕੇਦਾਰ ਨੇ ਛੇਤੀ-ਛੇਤੀ ਗੱਲ ਸ਼ੁਰੂ ਕਰਨ ਦੇ ਇਰਾਦੇ ਨਾਲ ਪੁੱਛਿਆ, ਤੁਸੀਂ ਸਵੇਰ ਦੀ ਗੱਡੀ ਆ ਜਾਂਦੇ, ਰਾਤੀਂ ਏਡੇ ਔਖੇ ਹੋਏ ਹੋਵੋਗੇ। ਮਾਇਆ ਦਾ ਅੰਗ-ਅੰਗ ਵਿੱਚੋਂ ਇਸ ਵੇਲੇ ਖੁਸ਼ੀ ਉਛਲ ਰਹੀ ਸੀ। ਉਸ ਨੇ ਮੁਸਕਰਾਉਂਦਿਆਂ ਕਿਹਾ, ਕੰਮ ਜਿਸ ਲਈ ਗਈ ਸਾਂ ਉਹ ਤੇ ਜਾਂਦਿਆਂ ਹੀ ਹੋ ਗਿਆ। ਫਿਰ ਮੈਂ ਆਖਿਆ ਕਾਹਦੇ ਲਈ ਅਟਕਣਾ ਵੇ, ਨਾਲੇ ਬਾਲਾਂ ਨੂੰ ਪਿੱਛੇ ਇਕੱਲਿਆਂ ਛੱਡ ਕੇ ਗਈ ਸਾਂ। ਅੱਛਾ, ਕਿਸ ਤਰ੍ਹਾਂ ਫਿਰ ਗੱਲ ਕੱਥ ਹੋਈ ਆ? ਕੇਦਾਰ ਨੇ ਟੁੱਟਦੇ ਦਿਲ ਵਿੱਚੋਂ ਪੁੱਛਿਆ ਸੀਗਾ। ਮਾਇਆ ਨੇ ਦੱਸਣਾ ਸ਼ੁਰੂ ਕੀਤਾ, ਗੱਲ ਕੱਥ ਕੀ ਹੋਣੀ ਸੀ, ਬਸ ਉਹੀਓ ਮੇਰੀ ਗੱਲ ਸੱਚ ਨਿਕਲੀ ਆ। ਉਹਨਾਂ ਨੂੰ ਕਿਸੇ ਜਾਂ ਤੁਖਣੀ ਦਿੱਤੀ ਸੀਗੀ, ਅਖੇ ਉਹਨਾਂ ਦੇ ਪੱਲੇ ਤੇ ਮੋਹਰਾ ਖਾਣ ਨੂੰ ਵੀ ਪੈਸੇ ਨਹੀਂ ਬਚੇਗੇ। ਬੁੱਚੀ ਬਾਂਦਰੀ ਕੁੜੀ ਤੁਹਾਡੇ ਹਵਾਲੇ ਕਰਨਗੇ। ਬੱਸ ਸੁਣ ਕੇ ਸੱਪ ਸੁੰਘ ਗਿਓ। ਉਹ ਜਿਹੜੀ ਮੇਰੀ ਕੁੜਮਣੀ ਏ ਨਾ, ਉਹ ਤੇ ਸਮਝ ਲੈ ਮੁਰਦਿਆਂ ਦੇ ਕਫ਼ਨ ਲਾਹ ਲੈਣ ਵਾਲੀ ਏ। ਪਹਿਲਾਂ ਤੇ ਚੁੱਪ ਕੀਤੀ ਰਹੀ, ਫਿਰ ਲੱਗੀ ਹੀਲੇ ਬਹਾਨੇ ਸਾੜਨ। ਕਦੇ ਆਖੇ ਸਾਡਾ ਮੁੰਡਾ ਨਹੀਂ ਮੰਨਦਾ, ਕਦੇ ਆਖੇ ਸਾਡਾ ਹੱਥ ਤੰਗ ਐ। ਪਰ ਮੈਂ ਸਮਝ ਗਈ ਕਿ ਅੰਬਾਂ ਦੀ ਭੁੱਖ ਅੰਬਾਖੜੀਆਂ ਨਾਲ ਨਹੀਂ ਮਿਟਦੀ। ਮੈਂ ਉਸ ਕੋਲ ਖੋਲ੍ਹ ਕੇ ਆਖ ਦਿੱਤਾ ਕਿ ਬੀਬੀ ਰਾਣੀ, ਧੀਆਂ ਪੁੱਤਰਾਂ ਨਾਲੋਂ ਕੋਈ ਚੀਜ਼ ਚੰਗੀ ਨਹੀਂ ਹੁੰਦੀ ਤੇ ਇੱਜ਼ਤ ਆਬਰੂ ਇਹਨਾਂ ਨਾਲੋਂ ਵੀ ਵੱਡੀ ਚੀਜ਼ ਏ। ਤੂੰ ਮਾਸਾ ਫਿਕਰ ਨਾ ਕਰ, ਮੈਂ ਚੋਰ ਨੂੰ ਲੁੱਟਾਂ, ਸਾਧ ਨੂੰ ਭੰਨਾਂ, ਤੇਰਾ ਘਰ ਪੂਰਾ ਕਰ ਦਿਆਂਗੀ। ਜੋ ਕੁਝ ਕਰਾਂਗੀ ਸੋਹਣਾ ਸੁਥਰਾ ਕਰਾਂਗੇ। ਕੀ ਹੋਇਆ ਜੇ ਸਾਡੇ 'ਤੇ ਗਰੀਬੀ ਆ ਗਈ ਹੈ, ਪਰ ਸਿਆਣੇ ਕਹਿੰਦੇ ਹੁੰਦੇ ਨੇ ਵੱਡੇ ਘਰਾਂ ਦੀਆਂ ਘਰੋੜੀਆਂ ਨਹੀਂ ਮਾਣ ਹੁੰਦੀਆਂ। ਇੰਨੇ ਗਏ ਗੁਆਚੇ ਤੇ ਨਹੀਂ ਅਸੀਂ ਹੋ ਗਏਗੇ ਕਿ ਅਣਕੱਜੀ ਕੁੜੀ ਤੁਹਾਨੂੰ ਦਿਆਂਗੇ। ਪਰਮਾਤਮਾ ਸੁੱਖ ਰਹੀ ਤਾਂ ਲੱਦ ਪੱਥਰ ਕੇ ਭੇਜਾਂਗੇ ਸੱਤਾਂ ਸ਼ਗਨਾਂ ਦੇ ਨਾਲ। ਫੇਰ ਕੀ ਆਖਿਓ ਸੂ? ਕੇਦਾਰ ਦੇ ਮੂੰਹ 'ਤੇ ਹਵਾਈਆਂ ਉੱਡ ਰਹੀਆਂ ਸਨ ਤੇ ਉਹ ਚਿਹਰੇ ਉੱਤੇ ਬਣਾਉਟੀ ਜਿਹੀ ਖੁਸ਼ੀ ਲਿਆ ਕੇ ਅੰਦਰਲੇ ਤੂਫਾਨ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਫੇਰ ਕੀ? ਮਾਇਆ ਦਾ ਉਤਸ਼ਾਹ ਬਰਾਬਰ ਚੜ੍ਹਦਾ ਜਾ ਰਿਹਾ ਸੀ। ਸੁਣ ਕੇ ਪਹਿਲਾਂ ਤੇ ਚੁੱਪ ਦੀ ਚੁੱਪ ਹੋ ਗਈ, ਫਿਰ ਆਖਣ ਲੱਗੀ, ਅੱਛਾ ਭੈਣ, ਤੂੰ ਹੁਣ ਉਚੇਚੀ ਤੁਰ ਕੇ ਆਈ ਏਂ, ਹੁਣ ਜਾਣੇ ਜਿਸ ਤਰ੍ਹਾਂ ਹੋ ਸਕੇਗਾ ਸੌੜ ਭੀੜ ਕਰਕੇ ਕਰ ਲਵਾਂਗੇ। ਮੁੰਡੇ ਨੂੰ ਵੀ ਜਿਵੇਂ ਹੋਵੇਗਾ ਸਮਝਾ ਲਵਾਂਗੀ। ਸਾਕ ਤੇ ਵੱਡੇ ਵੱਡੇ ਘਰਾਂ ਦੇ ਆਉਂਦੇ ਨੇ, ਪਰ ਤੇਰਾ ਆਖਿਆ ਮੈਂ ਨਹੀਂ ਮੋੜ ਸਕਦੀ। ਉਸ ਫੱਫੇ ਕੁੱਟਣੀ ਦੀਆਂ ਗੱਲਾਂ ਤੋਂ ਇਹ ਪਤਾ ਲੱਗਦਾ ਸੀਗਾ ਕਿ ਉਸ ਨੂੰ ਸਾੜਾ ਇਸ ਗੱਲ ਦਾ ਵੈ ਕਿ ਮਤੇ ਦਿੱਤ ਦਾਤ ਕੁਝ ਨਾ ਦੇਣ।
ਮੈਂ ਵੀ ਸ਼ੁਕਰ ਕੀਤਾ ਪਈ ਹਾਂ ਤੇ ਕੀਤੀ ਸੂ, ਜੇ ਨੰਨਾ ਫੜ ਬਹਿੰਦੀ ਤਾਂ ਮੈਂ ਕਿਹੜੀ ਲੱਤ ਤੋੜ ਦੇਣੀ ਸੀਗੀ ਉਸ ਦੀ। ਇੱਜ਼ਤ ਨਾ ਲੱਖੀਂ ਨਾ ਕਰੋੜੀਂ, ਧੀ ਧਿਆਣੀ ਦੀ ਗੱਲ ਹੋਈ। ਪੁੱਤਰ ਦੀ ਕੁੜਮਾਈ ਭਾਵੇਂ 100 ਵਾਰ ਛੁੱਟ ਜਾਵੇ, ਕੋਈ ਨਮੋਸ਼ੀ ਨਹੀਂ ਗੀ। ਇੱਕ ਦਰ ਬੱਧਾ 100 ਦਰ ਖੁੱਲ੍ਹੇ, ਪਰ ਧੀ ਦਾ ਸਾਕ ਮੁੜ ਜਾਣਾ ਕੋਈ ਥੋੜ੍ਹੀ ਜਿਹੀ ਗੱਲ ਨਹੀਂ ਹੁੰਦੀ ਗੀ। ਮੈਂ ਤੇ ਆਹਨੀ ਆਂ ਸ਼ੁਕਰ ਏ ਭਲਾ ਹੋਵੇ ਨੇ ਫੇਰ ਵੀ ਮੰਨ ਗਏ ਨੇ, ਨਾ ਮੰਨਦੇ ਤਾਂ ਮੈਂ ਕੀ ਕਰ ਲੈਣਾ ਸੀਗਾ, ਕਿਤੇ ਖਲੋਣ ਜੋਗੀ ਨਹੀਂ ਸੀ ਰਹਿਣਾਗਾ ਮੈਂ। ਮਾਇਆ ਬੜੇ ਜੋਸ਼ ਤੇ ਉਮਾਹ ਵਿੱਚ ਗੱਲਾਂ ਕਰੀ ਜਾਂਦੀ ਸੀ, ਪਰ ਛੁੱਟ ਹੁੰਗਾਰਾ ਭਰਨ ਤੋਂ ਕੇਦਾਰ ਦਾ ਧਿਆਨ ਉੱਕਾ ਹੀ ਇਸ ਪਾਸੇ ਨਹੀਂ ਸੀਗਾ। ਉਸ ਦਾ ਦਿਲ ਇਸ ਵੇਲੇ ਕਈ ਲੰਮੇ ਚੌੜੇ ਮਨਸੂਬੇ ਬੰਨ੍ਹ ਰਿਹਾ ਸੀਗਾ। ਮਾਇਆ ਨੇ ਜਦ ਗੱਲ ਖਤਮ ਕੀਤੀ, ਕੇਦਾਰ ਦਾ ਧਿਆਨ ਮੁੜਿਆ, ਪਰ ਉਸ ਨੂੰ ਕੋਈ ਪਤਾ ਨਹੀਂ ਸੀ ਕਿ ਕਿਹੜੀ ਗੱਲ ਉੱਤੇ ਜਾ ਕੇ ਮਾਇਆ ਨੇ ਆਪਣਾ ਬਿਆਨ ਖਤਮ ਕੀਤਾ। ਮਾਇਆ ਕਿੰਨਾ ਚਿਰ ਚੁੱਪ ਰਹੀ ਸੀਗੀ। ਉਸ ਦਾ ਖਿਆਲ ਸੀ ਕੇਦਾਰ ਕੁਝ ਬੋਲੇਗਾ, ਪਰ ਕੇਦਾਰ ਦੇ ਬੁੱਲ੍ਹ ਛੱਡ ਕੇ ਜਦ ਅੱਖਾਂ ਵੀ ਨਾ ਹਿੱਲੀਆਂ ਤਾਂ ਉਸਨੇ ਆਪ ਹੀ ਪੁੱਛਿਆ, ਕੇਦਾਰ, ਕਿਹੜੀਆਂ ਸੋਚਾਂ ਵਿੱਚ ਪੈ ਗਿਆ ਵੇ ਤੂੰ? ਤੇ ਮਾਇਆ ਦੇ ਸਾਹਮਣੇ ਆਪਣੇ ਦਿਲ ਦੇ ਉੱਤਰ ਦਿੱਤਾ ਕਿ ਹੋਰ ਕਿਹੜੀਆਂ ਸੋਚਾਂ ਵਿੱਚ ਹੋਵੇਗਾ, ਇਸੇ ਕੰਮ ਨੂੰ ਸਿਰੇ ਚੜ੍ਹਾਉਣ ਬਾਰੇ ਚਿੰਤਾ ਕਰ ਰਿਹਾ ਹੋਵੇਗਾ, ਜਿਸ ਦੀ ਲਗਭਗ ਸਾਰੀ ਜ਼ਿੰਮੇਵਾਰੀ ਇਸ ਨੇ ਆਪਣੇ ਉੱਤੇ ਲੈ ਲਈ ਹੈ। ਕੇਦਾਰ ਨੂੰ ਜਿਵੇਂ ਨੀਂਦਰ ਤੋਂ ਜਾਗ ਆ ਗਈ ਹੋਵੇ, ਉਹ ਜੋ ਕੁਝ ਸੋਚ ਰਿਹਾ ਸੀਗਾ ਉਸ ਨੂੰ ਅਧੂਰਾ ਹੀ ਛੱਡ ਕੇ ਬੋਲਿਆ, ਬੜੀ ਖੁਸ਼ੀ ਦੀ ਗੱਲ ਹੈ ਇਹ। ਮਾਇਆ ਕੇਦਾਰ ਦੇ ਮੂੰਹੋਂ ਕੁਝ ਇਸ ਤਰ੍ਹਾਂ ਦੇ ਵਾਕ ਸੁਣਨ ਲਈ ਬੇਕਰਾਰ ਹੋ ਰਹੀ ਸੀ, ਬੇਜੀ, ਸਭ ਕੁਝ ਠੀਕ ਹੋ ਜਾਵੇਗਾ, ਮੈਂ ਬੜੀ ਜਲਦੀ ਰੁਪਈਆਂ ਦਾ ਪ੍ਰਬੰਧ ਕਰ ਲਵਾਂਗਾ ਆਦਿ। ਪਰ ਜਦ ਉਸ ਦੀ ਉਮੀਦ ਪੂਰੀ ਨਾ ਹੋਈ ਤਾਂ ਉਸ ਨੇ ਆਪ ਹੀ ਗੱਲ ਕੱਥ ਦਾ ਸਿਲਸਿਲਾ ਇਸ ਪਾਸੋਂ ਮੋੜਿਆ, ਮੇਰੀ ਸਲਾਹ ਏ ਅੱਸੂ ਦਾ ਵਿਆਹ ਦੇ ਦਈਏ, ਰੁੱਤ ਵੀ ਚੰਗੀ ਹੁੰਦੀ ਏ, ਨਾ ਬਹੁਤੀ ਸਰਦੀ ਨਾ ਬਹੁਤੀ ਗਰਮੀ। ਨਾਲੇ ਵੀਨਾ ਦੀ ਸੱਸ ਵੀ ਕਹਿੰਦੀ ਸੀ ਕਿ ਅੱਸੂ ਵਿੱਚ ਕੋਈ ਸਾਹਾ ਨਿਕਲ ਆਵੇ ਤਾਂ ਚੰਗਾ ਵੇ, ਕਿਉਂਕਿ ਕੱਤਕ ਵਿੱਚ ਕੁਨੇਤਰ ਸ਼ੁਰੂ ਹੋ ਜਾਂਦੇ ਨੇ। ਇਸ ਹਿਸਾਬ ਫਿਰ ਵਰ੍ਹੇ ਛਮਾਹੀ ਉੱਤੇ ਗੱਲ ਜਾ ਪਵੇਗੀ। ਜਿੰਨੀ ਛੇਤੀ ਸਿਰੋਂ ਭਾਰ ਲੱਥ ਜਾਵੇ ਚੰਗਾ ਏ, ਉਹ ਨਾ ਹੋਵੇ ਜੂ ਫੇਰ ਕੋਈ ਲੱਤ ਜਾ ਮਾਰੇ। 100 ਸੱਜਣ 100 ਦੁਸ਼ਮਣ ਹੁੰਦੇ ਨੇ। ਬੜੀ ਚੰਗੀ ਗੱਲ ਹੈ। ਸਿਰਫ ਇਤਨਾ ਹੀ ਕਹਿ ਕੇ ਚੁੱਪ ਕਰ ਗਿਆ। ਮਾਇਆ ਕੁਝ ਹੋਰ ਵੀ ਸੁਣਨਾ ਚਾਹੁੰਦੀ ਸੀਗੀ। ਉਹ ਫੇਰ ਬੋਲੀ, ਮੇਰੀ ਸਲਾਹ ਏ ਜਿਹੜਾ ਰੱਤੀ ਮਾਸਾ ਛਿੱਲ ਪਤਾਣ ਬਣਾਵਾਂ ਵੇ, ਹੁਣ ਤੋਂ ਹੀ ਫਿਕਰ ਕਰਨਾ ਪੈਣਾ ਆ। ਨਿੱਕਾ ਨਿੱਕਾ ਕਰਦਿਆਂ ਵੀ ਬਥੇਰਾ ਹੋ ਜਾਂਦਾ ਏ। ਹਾਂ, ਹੁਣ ਤੋਂ ਹੀ ਕੀਤਾ ਜਾਵੇ ਤਾਂ ਹੀ ਕੁਝ ਬਣੇਗਾ। ਮਹੀਨੇ ਦੇ ਸਾਰੇ ਦੋ ਹੀ ਬਾਕੀ ਨੇ, ਕੇਦਾਰ ਨੇ ਬੇਦਿਲਾ ਹੋ ਕੇ ਕਿਹਾ ਸੀਗਾ। ਮਾਇਆ ਨੂੰ ਕੁਝ ਤੌਖਲਾ ਜਿਹਾ ਪੈਦਾ ਹੋ ਰਿਹਾ ਸੀਗਾ। ਉਹ ਸਾਫ਼ ਹੋ ਕੇ ਬੋਲੀ, ਪਰ ਇਹ ਤੇ ਹੁਣ ਸਾਰਾ ਤੇਰੇ ਹੀ ਹੱਥ ਹੈ, ਤੂੰ ਕਿਹਾ। ਤੇ ਉਹ ਸ਼ਾਇਦ ਇਹ ਸੋਚ ਕੇ ਦਬਕ ਗਈ ਕਿ ਇਸ ਉੱਤੇ ਮੇਰਾ ਕੀ ਦਈਆ ਹੈ ਜੋ ਇਤਨਾ ਜ਼ੋਰ ਪਾ ਰਹੀ ਹਾਂ। ਤੇ ਉਹ ਝੱਟ ਗੱਲ ਦਾ ਰੁੱਖ ਪਲਟ ਕੇ ਬੋਲੀ, ਮੇਰੀ ਸਲਾਹ ਏ ਅੱਜ ਇੱਕ ਚਿੱਠੀ ਤੂੰ ਵੀਨਾ ਦੇ ਭਾਪੇ ਨੂੰ ਲਿਖ ਦੇ, ਨਾਲੇ ਸਰਦਾਰ ਵੱਲੋਂ ਵੀ ਅਖਵਾ ਭੇਜ ਸੂ ਭਈ 2 ਮਹੀਨੇ ਲਈ ਜਿਵੇਂ ਕਿਵੇਂ ਹੋ ਸਕੇ ਆ ਜਾਵੇ। ਅਕਸਰ ਕਰਨਾ ਕਤਰਨਾ ਤਾਂ ਉਸੇ ਨੇ ਹੀ ਹੈ ਨਾ ਸਭ ਕੁਝ।
ਘਰ ਦਾ ਹੀਜ਼ ਪਿਆਜ਼ ਤੇ ਤੈਥੋਂ ਲੁਕਿਆ ਨਹੀਂ ਆ ਨਾ। ਕਿਤੋਂ ਆਹਰ ਪਾਹਰ ਕਰੇਗਾ ਤਾਂ ਹੀ ਕੰਮ ਸਿਰੇ ਚੜ੍ਹੇਗਾ ਨਾ। ਕੁਝ ਸਰਦਾਰ ਨੂੰ ਆਖ ਵੇਖ ਕੇ ਮਨਾਵੇਗਾ। ਪਾਣੀ ਚੜ੍ਹਦਾ ਚੜ੍ਹਦਾ ਜਦ ਆਦਮੀ ਦੇ ਗਲ ਤੱਕ ਪਹੁੰਚਦਾ ਹੈ ਤਾਂ ਉਸ ਨੂੰ ਬਚਣ ਲਈ ਹੱਥ ਪੈਰ ਮਾਰਨੇ ਹੀ ਪੈਂਦੇ ਨੇ। ਕੇਦਾਰ ਲਈ ਹੁਣ ਘੇਸਲਾ ਬਣਿਆ ਰਹਿਣਾ ਮੁਸ਼ਕਲ ਸੀਗਾ। ਮੰਜੀ ਨਾਲੋਂ ਲਮਕ ਰਹੀ ਇੱਕ ਰੱਸੀ ਨੂੰ ਉਂਗਲ 'ਤੇ ਲਪੇਟਦਾ ਹੋਇਆ ਉਹ ਬੋਲਿਆ, "ਸਰਦਾਰ ਹੋਰਾਂ ਨੂੰ ਮੈਂ ਕੱਲ੍ਹ ਕਿਹਾ ਸੀਗਾ, ਪਰ…" ਇਸ ਵਾਕ ਦਾ ਬਾਕੀ ਹਿੱਸਾ ਪੂਰਾ ਕਰਨ ਲਈ ਕੇਦਾਰ ਨੂੰ ਇੱਕ ਵਾਰ ਫੇਰ ਰੁਕਣਾ ਪਿਆ। "ਅੱਛਾ?" ਮਾਇਆ ਕਾਹਲੀ ਹੋ ਕੇ ਬੋਲੀ, "ਫਿਰ ਕੀ ਜਵਾਬ ਦਿੱਤਾ ਉਹਨਾਂ ਨੇ?" "ਉਹਨਾਂ ਕਿਹਾ ਸੀਗਾ," ਤੇ ਬੋਲਦਿਆਂ-ਬੋਲਦਿਆਂ ਜਿਵੇਂ ਉਸ ਦੀ ਜ਼ਬਾਨ ਅੱਗੇ ਡੱਕਾ ਆ ਗਿਆ। ਮਾਇਆ ਨੇ ਬਿਨਾਂ ਉਸ ਦੇ ਬੋਲਣ ਤੋਂ ਹੀ ਸਭ ਕੁਝ ਸਮਝ ਲਿਆ। ਵੇਖਦਿਆਂ ਹੀ ਵੇਖਦਿਆਂ ਉਸ ਦੇ ਚਿਹਰੇ ਤੋਂ ਉਹ ਭਖਦੀ ਲਾਲੀ ਉੱਡ-ਪੁੱਡ ਗਈ। ਸੱਜੇ ਹੱਥ ਦੀ ਉਂਗਲ ਨੂੰ ਹੌਲੀ-ਹੌਲੀ ਦੰਦਾਂ ਹੇਠ ਦਬਾ ਰਿਹਾ ਸੀਗਾ। ਤਾਂ ਤੇ ਬੜੀ, ਮਾਇਆ ਰੁਕ ਕੇ ਬੋਲੀ, "ਅੱਛਾ, ਕੋਈ ਗੱਲ ਨਹੀਂ, ਤੂੰ ਅੱਜ ਚਿੱਠੀ 'ਤੇ ਲਿਖ ਛੱਡ ਵੀਨਾ ਦੇ ਭਾਪੇ ਨੂੰ, ਆਪੇ ਆ ਕੇ ਕੋਈ ਨਾ ਕੋਈ ਬੰਦੋਬਸਤ ਕਰ ਲਵੇਗਾ। ਚਾਰੇ ਬੰਨੇ ਹੋਰ ਕੁਝ ਨਾ ਸਰਿਆ ਤਾਂ ਆਹ ਮਕਾਨ ਗਹਿਣੇ ਧਰ ਕੇ ਕੰਮ ਸਾਰ ਲਵਾਂਗੇ। ਦਮ ਸਲਾਮਤ ਰਹਿਣ, ਫਿਰ ਛੁਡਾ ਲਵਾਂਗੇ। ਵੇਲਾ ਤੇ ਕਿਸੇ ਤਰ੍ਹਾਂ ਸਾਰਨਾ ਹੀ ਹੈ ਨਾ।" ਕੇਦਾਰ ਨੇ ਸਿਰ ਚੱਕਿਆ। ਉਸ ਨੇ ਦੇਖਿਆ ਜਿਵੇਂ ਮਾਇਆ ਦੀਆਂ ਅੱਖਾਂ ਦੀ ਨਿਰਾਸ਼ ਤੱਕਣੀ ਉਸ ਨੂੰ ਲਾਹਨਤਾਂ ਪਾਉਂਦੀ ਹੋਈ ਵੰਗਾਰ ਰਹੀ ਸੀਗੀ, "ਤੂੰ ਜੋ ਹਾਮੀ ਭਰੀ ਸੀਗੀ।" ਤੇ ਸ਼ਾਇਦ ਇਹ ਆਵਾਜ਼ ਸੱਚਮੁੱਚ ਮਾਇਆ ਦੇ ਅੰਦਰੋਂ ਉੱਠ ਰਹੀ ਸੀ ਹੋਵੇਗੀ, ਜ਼ਬਾਨ ਤੱਕ ਉਹ ਨਾ ਲਿਆ ਸਕੀ ਹੋਵੇ। ਕੇਦਾਰ ਲਈ ਹੁਣ ਉੱਥੇ ਹੋਰ ਬੈਠਣਾ ਮੁਸ਼ਕਲ ਹੋ ਗਿਆ। ਉਹ "ਜ਼ਿਆਦਾ ਦੇਰ ਹੋ ਰਹੀ ਏ," ਕਹਿ ਕੇ ਉੱਠ ਹੋਇਆ ਤੇ ਉੱਠਣ ਲੱਗਿਆਂ ਉਸ ਦੀ ਨਜ਼ਰ ਇੱਕ ਵਾਰ ਫੇਰ ਅੰਦਰ ਵੀਨਾ ਦੇ ਮੰਜੇ 'ਤੇ ਜਾ ਪਈ। ਵੀਨਾ ਦਾ ਮੰਜਾ ਇਤਨਾ ਦੂਰ ਨਹੀਂ ਸੀ ਕਿ ਉਹ ਇਹਨਾਂ ਦੋਹਾਂ ਦੀ ਗੱਲ ਕੱਥ ਨਾ ਸੁਣ ਸਕਦੀ। ਕੇਦਾਰ ਨੇ ਦੇਖਿਆ, ਉਹ ਉਸੇ ਤਰ੍ਹਾਂ ਪਰਲੇ ਪਾਸੇ ਮੂੰਹ ਕੀਤੀ ਪਈ ਸੀਗੀ। ਜੁੱਤੀ ਪਾ ਕੇ ਜਦ ਉਹ ਬਾਹਰ ਨਿਕਲਣ ਲੱਗਾ ਤਾਂ ਉਸ ਨੂੰ ਪਿੱਛਿਓਂ ਬੰਨਿਓਂ ਕਿਸੇ ਦੇ ਠੰਡਾ ਸਾਹ ਭਰਨ ਦੀ ਆਵਾਜ਼ ਸੁਣਾਈ ਦਿੱਤੀ। ਕੋਸ਼ਿਸ਼ ਕਰਨ 'ਤੇ ਵੀ ਉਹ ਸਮਝ ਨਾ ਸਕਿਆ, ਆਵਾਜ਼ ਮਾਇਆ ਦੀ ਸੀ ਕਿ ਵੀਨਾ ਦੀ। ਦਹਿਲੀਜ਼ਾਂ 'ਚੋਂ ਨਿਕਲਣ ਲੱਗਿਆਂ ਉਸ ਨੇ ਇੱਕ ਵਾਰ ਫੇਰ ਪਿਛਾਂਹ ਤੱਕਿਆ। ਮਾਇਆ ਹੱਥ ਉੱਤੇ ਠੋਡੀ ਟਿਕਾ ਕੇ ਉਸੇ ਤਰ੍ਹਾਂ ਗਿੱਚੀ ਸੁੱਟੀ ਬੈਠੀ ਸੀਗੀ। ਵੀਨਾ ਨੇ ਉਰਾਂ ਪਾਸਾ ਪਰਤਿਆ ਹੋਇਆ ਸੀ, ਸ਼ਾਇਦ ਉਹ ਬਾਹਰਲੇ ਬੂਹੇ ਵੱਲ ਤੱਕ ਰਹੀ ਸੀਗੀ। ਪਰ ਜਿਉਂ ਹੀ ਆਪਣੇ ਉੱਤੇ ਉਸ ਨੇ ਕੇਦਾਰ ਦੀ ਨਜ਼ਰ ਪੈਂਦੀ ਤੱਕੀ, ਝੱਟ ਹੀ ਉਸ ਮੂੰਹ ਦੂਜੇ ਪਾਸੇ ਕਰ ਲਿਆ ਸੀਗਾ। ਕੇਦਾਰ ਇਸ ਵੇਲੇ ਬਾਜ਼ਾਰ ਵਿੱਚ ਤੁਰਿਆ ਜਾ ਰਿਹਾ ਸੀ। ਉਸ ਨੂੰ ਮਾਲੂਮ ਹੁੰਦਾ ਸੀ ਜਿਵੇਂ ਦੁਕਾਨ 'ਤੇ ਪਹੁੰਚਣ ਤੀਕ ਉਸ ਦੇ ਸਿਰ ਵਿੱਚ ਸਿੰਗ ਉੱਗ ਆਉਣਗੇ ਅਥਵਾ ਹੋਰ ਕੋਈ ਅਚੰਭਾ ਜਿਹੀ ਸ਼ਕਲ ਉਸ ਦੀ ਬਣ ਜਾਵੇਗੀ, ਜਿਸ ਨੂੰ ਨਾ ਉਸ ਦਾ ਮਾਲਕ ਪਛਾਣ ਸਕੇਗਾ, ਨਾ ਕੋਈ ਹੋਰ ਤੇ ਨਾ ਉਹ ਆਪ। ਵਿੱਤੋਂ ਵੱਧ ਚੌੜੀ ਖਾਲ ਨੂੰ ਟੱਪਣ ਲੱਗਿਆਂ ਡਿੱਗ ਪੈਣ ਦਾ ਸਹਿਮ ਜਿਸ ਤਰ੍ਹਾਂ ਆਦਮੀ ਦੇ ਕਦਮ ਰੋਕ ਲੈਂਦਾ ਹੈ, ਕੁਝ ਇਸੇ ਤਰ੍ਹਾਂ ਹੀ ਕੇਦਾਰ ਦੇ ਮਨ ਦੀ ਅਵਸਥਾ ਸੀਗੀ। ਸੱਚਮੁੱਚ ਦੁਕਾਨ 'ਤੇ ਪਹੁੰਚਣ ਤੀਕ ਉਹ ਆਪਣੇ ਆਪ ਨੂੰ ਬਿਲਕੁਲ ਵਟਿਆ ਹੋਇਆ ਮਹਿਸੂਸ ਕਰਨ ਲੱਗਾ। ਮਾਲਕ ਨੇ ਤਾਂ ਉਸ ਨੂੰ ਪਛਾਣ ਲਿਆ, ਪਰ ਸ਼ਾਇਦ ਉਹ ਆਪਣੇ ਆਪ ਨੂੰ ਨਾ ਪਛਾਣ ਸਕਿਆ। ਉਹ ਇਸ ਵੇਲੇ ਇਸੇ ਗੱਲ ਨੂੰ ਸੋਚ ਰਿਹਾ ਸੀ ਕਿ ਕੀ ਮੈਂ ਉਹੀ ਹਾਂ ਜਿਹੜਾ ਕੱਲ੍ਹ ਸਾਂ? ਸੱਚਮੁੱਚ ਮੇਰੇ ਸਿਰ ਉੱਤੇ ਸਿੰਗ ਉੱਗ ਆਏ ਹਨ ਜਾਂ ਉੱਗਣ ਵਾਲੇ ਹਨ?
ਸੋਹਲ ਦਿਲ ਬਾਲੜੀ ਲਈ ਇਹ ਬਿਲਕੁਲ ਅਣਸਮਝੀ ਤੇ ਅਨੋਖੀ ਉਲਝਣ ਸੀਗੀ। ਉਸ ਨੂੰ ਜਾਪਦਾ ਸੀਗਾ ਜਿਵੇਂ ਇਸ ਇੱਕੋ ਰਾਤ ਵਿੱਚ ਉਸ ਦੀ ਉਮਰ 10 ਵਰ੍ਹੇ ਵਡੇਰੀ ਹੋ ਗਈ। ਜਿਸ ਵੀਣਾ ਨੂੰ ਖੇਡਣ ਕੁੱਦਣ ਤੋਂ ਛੁੱਟ ਹੋਰ ਕੋਈ ਫਿਕਰ ਫਾਕਾ ਨਹੀਂ ਸੀਗਾ, ਜਿਹੜੀ ਆਪਣੇ ਆਪ ਨੂੰ ਤਿਤਲੀ ਨਾਲੋਂ ਵੀ ਹੌਲੀ ਸਮਝ ਕੇ ਸੁੱਖ ਸੁਪਨਿਆਂ ਦੇ ਮੰਡਲਾਂ ਵਿੱਚ ਉੱਡਦੀ ਫਿਰਦੀ, ਉਹ ਵੀਣਾ ਇਸ ਇੱਕੋ ਰਾਤ ਦੇ ਅਸਰਾਂ ਨਾਲ ਆਪਣੇ ਆਪ ਨੂੰ ਇਤਨੀ ਬੋਝਲ ਮਹਿਸੂਸ ਕਰ ਰਹੀ ਸੀਗੀ ਕਿ ਜਿਵੇਂ ਆਪਣੇ ਭਾਰ ਨੂੰ ਆਪ ਹੀ ਪੀਠੀ ਜਾ ਰਹੀ ਹੋਵੇ। ਉਸ ਨੇ ਸਾਰੀ ਰਾਤ ਅੱਖਾਂ ਵਿੱਚ ਕੱਟੀ ਤੇ ਇਸੇ ਬੇਆਰਾਮੀ ਤੇ ਅਣੀਂਦੇ ਦਾ ਰੂਪ ਦਿਨ ਚੜ੍ਹਦੇ ਨੂੰ ਉਸ ਨੂੰ ਬੁਖਾਰ ਵਿੱਚ ਪੁੱਜਣਾ ਪਿਆ। ਸਵੇਰੇ ਕੇਦਾਰ ਆਇਆ ਤੇ ਆ ਕੇ ਚਲਾ ਗਿਆ। ਵੀਣਾ ਨੇ ਉਸ ਨੂੰ ਵੇਖਿਆ ਤੇ ਦੇਖ ਕੇ ਮੂੰਹ ਮੋੜ ਲਿਆ। ਜਿੰਨਾ ਚਿਰ ਉਹ ਬੈਠਾ ਰਿਹਾ, ਇਹ ਆਪਣੇ ਆਪ ਤੋਂ ਪੁੱਛਦੀ ਰਹੀ, ਇਹ ਕਿਉਂ? ਤੇ ਉਸ ਦੀ ਅੰਤਰਾਤਮਾ ਉੱਤਰ ਦਿੰਦੀ, ਇਸ ਲਈ ਕਿ ਇਹ ਉਹ ਨਹੀਂਗਾ। ਫਿਰ ਅੰਦਰੋਂ ਸਵਾਲ ਉੱਠਦਾ, ਪਰ ਕਿਉਂ? ਉੱਤਰ ਮਿਲਦਾ, ਕਿਉਂਕਿ ਇਹ ਵੀਰ ਨਹੀਂ ਰਿਹਾਗਾ, ਵੀਰ ਦੇ ਥਾਂ ਕੁਝ ਹੋਰ ਬਣ ਗਿਆ ਜਾਂ ਬਣਨਾ ਚਾਹੁੰਦਾ ਹੈ। ਤੇ ਜਿਉਂ ਹੀ ਇਸ ਕੁਝ ਹੋਰ ਦੀ ਸੰਭਾਵਨਾ ਵੀਣਾ ਦੇ ਦਿਲ ਅੱਗੋਂ ਲੰਘਦੀ, ਵੀਣਾ ਨੂੰ ਜਾਪਦਾ ਜਿਵੇਂ ਉਸ ਦੀ ਕੋਈ ਕੀਮਤੀ ਚੀਜ਼ ਗਵਾਚ ਗਈ ਹੈ, ਜਿਹੜੀ ਸ਼ਾਇਦ ਕਦੇ ਨਹੀਂ ਲੱਭੇਗੀ। ਘੜੀ ਮੁੜੀ ਤੇ ਵਾਰੋ ਵਾਰੀ ਇਹ ਦੋ ਚੀਜ਼ਾਂ ਰੇਲ ਦੀ ਸਾਵੀ ਲਾਲ ਝੰਡੀ ਵਾਂਗ ਵੀਣਾ ਦੇ ਸਾਹਮਣੇ ਆ ਰਹੀਆਂ ਸਨ। ਵੀਰ ਕੁਝ ਹੋਰ, ਵੀਰ ਕੁਝ ਹੋਰ। ਪਹਿਲੇ ਸ਼ਬਦ ਦਾ ਅਨੁਭਵ ਉਸ ਦੀ ਰਗ ਰਗ ਵਿੱਚ ਮਿਠਾਸ ਭਰ ਦਿੰਦਾ। ਦੂਸਰੇ ਸ਼ਬਦ ਦਾ ਅਹਿਸਾਸ ਪੈਦਾ ਹੁੰਦਿਆਂ ਵੀਣਾ ਦੇ ਦਿਲ ਵਿੱਚੋਂ ਕੋਈ ਅੱਗ ਦੀ ਲਾਟ ਉੱਠਦੀ, ਜਿਹੜੀ ਉਸ ਨੂੰ ਹੱਡੀਆਂ ਪਸਲੀਆਂ ਨੂੰ ਲੂਹ ਕੇ ਜਾਂਦੀ ਸੀਗੀ। ਕੇਦਾਰ ਘਰ ਵੱਲ ਆਇਆ। ਵੀਣਾ ਨੇ ਉਸ ਨੂੰ ਦੇਖਿਆ। ਕੇਦਾਰ ਨੇ ਉਸ ਦੀ ਨਬਜ਼ ਫੜੀ। ਵੀਣਾ ਨੇ ਉਹਦੀ ਛੋਹ ਮਹਿਸੂਸ ਕੀਤੀ। ਕੇਦਾਰ ਬੋਲਿਆ। ਵੀਣਾ ਦੇ ਕੰਨਾਂ ਨੇ ਉਸ ਦੀ ਆਵਾਜ਼ ਸੁਣੀ, ਪਰ ਇਹ ਸਭ ਕੁਝ ਉਸ ਨੂੰ ਇਉਂ ਜਾਪਿਆ ਜਿਵੇਂ ਕਿਸੇ ਮਦਾਰੀ ਦਾ ਤਮਾਸ਼ਾ ਹੋ ਰਿਹਾ ਹੋਵੇ। ਕਦੇ ਮਿੱਟੀ ਦੀ ਚੁਟਕੀ ਤੋਂ ਰੁਪਈਆ ਬਣ ਜਾਂਦਾ ਤੇ ਕਦੇ ਰੁਪਈਏ ਤੋਂ ਮਿੱਟੀ। ਵਿੱਚ ਵਿੱਚ ਉਸ ਨੂੰ ਮਾਲੂਮ ਹੁੰਦਾ ਸੀਗਾ ਜਿਵੇਂ ਇੱਕ ਦੇ ਥਾਂ ਦੋ ਕੇਦਾਰ ਇਸ ਘਰ ਵਿੱਚ ਮੌਜੂਦ ਹਨ, ਇੱਕ ਵੀਰ ਤੇ ਦੂਜਾ ਕੁਝ ਹੋਰ, ਇੱਕ ਅੰਮ੍ਰਿਤ ਦਾ ਸੋਮਾ ਤੇ ਦੂਜਾ ਜ਼ਹਿਰ ਦਾ ਪਿਆਲਾ। ਇਸ ਵੇਲੇ ਵੀਣਾ ਦੀ ਰੂਹ ਪੁਕਾਰ ਪੁਕਾਰ ਕੇ ਕਹਿ ਰਹੀ ਸੀਗੀ, ਕੇਦਾਰ, ਓ ਮਿੱਠੇ ਵੀਰ, ਇਹ ਤੂੰ ਕੀ ਅਨਰਥ ਮਾਰਿਆ? ਕਾਸ਼ ਮੈਂ ਹਮੇਸ਼ਾ ਤੇਰੇ ਵਿੱਚੋਂ ਵੀਰ ਦਾ ਸਵਾਦ ਮਾਣ ਸਕਦੀ। ਕੇਦਾਰ ਤੇ ਮਾਇਆ ਵਿਚਾਲੇ ਜੋ ਜੋ ਗੱਲਾਂ ਹੋਈਆਂ, ਵੀਣਾ ਨੇ ਲਗਭਗ ਸੁਣੀਆਂ ਸੀਗੀਆਂ। ਉਸ ਦਾ ਮੂੰਹ ਭਾਵੇਂ ਪਰਲੇ ਪਾਸੇ ਸੀ, ਪਰ ਕੰਨ ਉਰਲੇ ਪਾਸੇ। ਮਾਇਆ ਦੇ ਉੱਤਰ ਵਿੱਚ ਕੇਦਾਰ ਨੇ ਜੋ ਕੁਝ ਕਿਹਾ, ਵੀਣਾ ਨੂੰ ਇਸੇ ਤਰ੍ਹਾਂ ਦੇ ਉੱਤਰ ਦੀ ਆਸ ਸੀਗੀ, ਸਗੋਂ ਇਦੋਂ ਵੀ ਵੱਧ ਰੁਪਈਆ ਵੱਲੋਂ ਸਾਫ਼ ਇਨਕਾਰ ਦੀ, ਜਿਹੜਾ ਹਾਲੇ ਕੇਦਾਰ ਨੇ ਸਪਸ਼ਟ ਸ਼ਬਦਾਂ ਵਿੱਚ ਨਹੀਂ ਸੀ ਕੀਤਾ ਗਾ। ਪਰ ਵੀਣਾ ਸਮਝ ਗਈ ਕਿ ਹੁਣ ਨਹੀਂ, ਸ਼ਾਮ ਤੱਕ ਸਹੀ, ਕੇਦਾਰ ਦੇ ਮੂੰਹੋਂ ਸਾਫ਼ ਨਿਕਲੇਗਾ ਕਿ ਬੀਜੀ, ਰੁਪਈਏ ਦਾ ਕੋਈ ਬੰਦੋਬਸਤ ਮੈਂ ਨਹੀਂ ਕਰ ਸਕਿਆ ਗਾ। ਤੇ ਇਸ ਤੋਂ ਬਾਅਦ ਜਦ ਬੀਜੀ ਨੂੰ ਨਿਰਾਸ਼ਤਾ ਦੇ ਖੋਬੇ ਵਿੱਚ ਗੱਲ ਗੱਲ ਤੀਕ ਖੁੱਭੀ ਦੇਖੇਗਾ ਕਿ ਫਿਰ ਕੀ ਹੋਇਆ? ਫਿਰ ਉਫ਼, ਵੀਰ ਕੇਦਾਰ ਆ ਕੁਝ ਹੋਰ।
ਤੇ ਜੇ ਪਾਪਾ ਜੀ ਨੇ ਬੰਬਿਓਂ ਆ ਕੇ ਰੁਪਈਏ ਦਾ ਪ੍ਰਬੰਧ ਕਰ ਲਿਆ, ਦਾਜ ਦਾ ਸਾਰਾ ਮੁਕੰਮਲ ਕੰਮ ਕਰ ਲਿਆ, ਭਾਵੇਂ ਮਕਾਨ ਗਹਿਣੇ ਧਰ ਕੇ ਹੀ, ਫਿਰ ਕੇਦਾਰ ਦਾ ਕੀ ਬਣੇਗਾ? ਕੀ ਫੇਰ ਉਹ ਸਭ ਕੁਝ ਸੱਚਮੁੱਚ ਕਰ ਵਿਖਾਏਗਾ ਜੋ ਰਾਤੀਂ ਕਹਿੰਦਾ ਸੀ? ਕੀ ਮੇਰੀ ਅਪ੍ਰਾਪਤੀ ਦਾ ਸਦਮਾ ਉਸ ਨੂੰ ਸਦਾ ਲਈ ਖ਼ਤਮ ਕਰ ਦੇਵੇਗਾ? ਕੀ ਮੇਰਾ ਵੀਰ ਸਦਾ ਲਈ ਮਿਟ ਜਾਵੇਗਾ? ਉਫ਼! ਜੇ ਤੇ ਜਦ ਕੇਦਾਰ ਉੱਠ ਤੁਰਿਆ, ਵੀਨਾ ਨੇ ਝੱਟ ਪਾਸਾ ਮੋੜ ਕੇ ਉਸ ਵੱਲ ਤੱਕਿਆ, ਪਰ ਜਿਉਂ ਹੀ ਬਾਹਰ ਜਾਂਦੇ ਕੇਦਾਰ ਦੀ ਨਜ਼ਰ ਉਸ 'ਤੇ ਪਈ, ਮਾਨੋ ਉਸ ਦੀਆਂ ਅੱਖਾਂ ਵਿੱਚੋਂ ਦੋ ਤੀਰ ਆ ਖੁੱਭੇ। ਕਿਉਂਕਿ ਇਹ ਨਜ਼ਰ ਵੀਰ ਕੇਦਾਰ ਦੀ ਨਹੀਂ, ਸਗੋਂ ਕਿਸੇ ਹੋਰ ਦੀ ਸੀਗੀ, ਇਸ ਕਰਕੇ ਉਸ ਨੇ ਝੱਟ ਮੂੰਹ ਮੋੜ ਲਿਆ। ਕੇਦਾਰ ਚਲਾ ਗਿਆ ਸੀਗਾ ਤੇ ਵੀਨਾ ਬਰਾਬਰ ਸੋਚ ਰਹੀ ਸੀਗੀ, ਕੀ ਮੈਂ ਉਸ ਨੂੰ ਨਫ਼ਰਤ ਕਰਨ ਲੱਗ ਪਈ ਹਾਂ? ਨਹੀਂ, ਬਿਲਕੁਲ ਨਹੀਂ। ਕੌਣ ਕਹਿੰਦਾ ਹੈ? ਪਰ ਉਸ ਦੀ ਨਜ਼ਰ ਆਪਣੇ ਉੱਤੇ ਪੈਂਦਿਆਂ ਹੀ, ਕਿਉਂ ਮੈਂ ਤੇਰੇ ਦਿਲ ਨੂੰ ਕੁਝ ਕੁਝ ਇਸੇ ਤਰ੍ਹਾਂ ਜਾਪਿਆ ਸੀਗਾ ਜਿਵੇਂ ਉਸ ਨੂੰ ਨਫ਼ਰਤ ਕਰਦੀ ਹਾਂ? ਨਹੀਂ, ਮੈਂ ਕੇਦਾਰ ਨੂੰ ਨਫ਼ਰਤ ਨਹੀਂ ਕਰਾਂਗੀ। ਕੇਦਾਰ ਨੂੰ? ਵੀਰ ਨੂੰ? ਇਸ ਵੇਲੇ ਵੀਨਾ ਦੇ ਸਿਰ ਨੂੰ ਇਤਨੇ ਚੱਕਰ ਆ ਰਹੇ ਸਨ ਕਿ ਉਹ ਚੰਗੀ ਤਰ੍ਹਾਂ ਸੋਚ ਵੀ ਨਹੀਂ ਸੀ ਸਕਦੀ। ਸ਼ਾਇਦ ਉਸ ਦਾ ਬੁਖਾਰ ਵੀ ਤੇਜ਼ ਹੋ ਰਿਹਾ ਸੀਗਾ, ਪਰ ਤਾਂ ਵੀ ਉਸ ਨੂੰ ਧੁੰਦਲਾ ਜਿਹਾ ਜਾਪਦਾ, ਜਿਵੇਂ ਹਜੇ ਵੀ ਉਹ ਸੋਚ ਰਹੀ ਹੈ। ਉਸਨੇ ਫੇਰ ਆਪਣੇ ਉੱਤੇ ਪ੍ਰਸ਼ਨ ਕੀਤਾ, ਮੈਂ ਉਸ ਨਾਲ ਬੋਲੀ ਕਿਉਂ ਨਾ? ਉਹ ਉਸ ਪਾਸੋਂ ਡਰੀ ਕਿਉਂ ਸਾਂ? ਕੀ ਉਹ ਕੋਈ ਓਪਰਾ ਸੀਗਾ? ਬੇਸ਼ੱਕ ਓਪਰਾ ਨਹੀਂ ਸੀਗਾ, ਬਿਲਕੁਲ ਓਪਰਾ ਸੀਗਾ। ਕੇਦਾਰ ਭਾਵੇਂ ਕੁਝ ਵੀ ਸੀਗਾ, ਪਰ ਉਹ ਮੇਰਾ ਕੇਦਾਰ ਸੀਗਾ, ਮੇਰਾ ਵੀਰ ਕੇਦਾਰ। ਤਾਂ ਕੀ ਵੀਰ ਨਾਲ ਇਹੋ ਜਿਹਾ ਸਲੂਕ ਕਰੀਦਾ? ਨਹੀਂ। ਫਿਰ ਮੈਂ ਕਿਉਂ ਕੀਤਾ ਅਜਿਹਾ? ਗਲਤੀ ਕੀਤੀ, ਬੜੀ ਭਾਰੀ ਗਲਤੀ। ਤੇ ਇਸ ਦੀ ਮੁਆਫ਼ੀ? ਹਾਂ, ਜ਼ਰੂਰ। ਤੇ ਅੱਜ ਹੀ ਜਦੋਂ ਦੁਕਾਨੋਂ ਮੁੜ ਕੇ ਆਵੇਗਾ, ਜੇ ਨਾ ਮੰਗੀ ਤਾਂ ਵਿਚਾਰੇ ਦਾ ਦਿਲ ਹੀ ਟੁੱਟ ਜਾਵੇਗਾ। ਇਤਨਾ ਕੋਮਲ ਦਿਲ ਹੈ ਉਸ ਦਾ, ਇੱਕ ਤੱਤੀ ਫੂਕ ਵੀ ਸ਼ਾਇਦ ਨਹੀਂ ਸਹਾਰ ਸਕਦਾ। ਤੇ ਉਸ ਰਾਤ ਵਾਲਾ ਵਰਤਾਓ ਨਿਹਾਇਤ ਹੀ ਭੈੜਾ, ਅੱਤ ਗਿਰਿਆ ਹੋਇਆ। ਫੇਰ? ਖੈਰ, ਦੇਖੀ ਜਾਏਗੀ। ਇਹੋ ਜਿਹੇ ਅਨੇਕਾਂ ਪ੍ਰਸ਼ਨ ਉੱਤਰ ਵੀਨਾ ਦੇ ਅੰਦਰ ਕਿੰਨਾ ਹੀ ਚਿਰ ਜਾਰੀ ਰਹੇ। ਹਨੇਰੀ ਦੇ ਵਲਹੋਣੇ ਵਾਂਗ ਉਹ ਆਪਣੇ ਦੁਆਲੇ ਆਪ ਹੀ ਚੱਕਰ ਖਾਂਦੀ ਰਹੀ ਸੀਗੀ। ਸ਼ਾਮ ਤੱਕ ਵੀਨਾ ਦਾ ਬੁਖਾਰ ਉਤਰ ਗਿਆ, ਪਰ ਇੱਕੋ ਦਿਨ ਦੀ ਬਿਮਾਰੀ ਨੇ ਉਸ ਦੇ ਲਹੂ ਦਾ ਕਾਫੀ ਹਿੱਸਾ ਚੂਸ ਲਿਆ ਸੀਗਾ, ਜਿਸ ਨਾਲ ਉਸਦਾ ਚਿਹਰਾ ਹੋਰ ਵੀ ਸੋਹਣਾ ਤੇ ਅੱਖਾਂ ਪਹਿਲਾਂ ਨਾਲੋਂ ਵੀ ਮੋਟੀਆਂ ਜਾਪਣ ਲੱਗੀਆਂ ਸਨ। ਕੇਦਾਰ ਦਾ ਦੁਪਹਿਰੇ ਘਰ ਨਾ ਆਇਆ ਤੇ ਨਾ ਹੀ ਸ਼ਾਮ ਨੂੰ। ਵੀਨਾ ਦਾ ਸਾਹ ਸੁੱਕਦਾ ਜਾ ਰਿਹਾ ਸੀਗਾ, ਮਤੇ ਕੋਈ ਕਾਰਾ ਕਰ ਬਹੇ। ਮਾਇਆ ਵੀ ਘਬਰਾ ਰਹੀ ਸੀਗੀ। ਬਸੰਤ ਦੁਕਾਨ ਤੋਂ ਇੰਨਾ ਹੀ ਪਤਾ ਲਿਆਇਆ ਕਿ ਉਹ ਕਿਸੇ ਜ਼ਰੂਰੀ ਕੰਮ ਗਿਆ ਏ। ਰਾਤ ਵੀ ਲੰਘ ਗਈ, ਕੇਦਾਰ ਨਹੀਂ ਮੁੜਿਆ। ਦੂਜਾ ਦਿਨ ਵੀ, ਇਸ ਤੋਂ ਬਾਅਦ ਤੀਜਾ ਦਿਨ ਵੀ। ਵੀਨਾ ਦਾ ਦਿਲ ਘਟਦਾ ਜਾ ਰਿਹਾ ਸੀਗਾ। ਮਾਇਆ ਦੀ ਕੋਠੀ ਕੰਬ ਰਹੀ ਸੀਗੀ। ਜਿਉਂ-ਜਿਉਂ ਵਕਤ ਬੀਤਦਾ ਗਿਆ, ਵੀਨਾ ਦੇ ਦਿਲੋਂ ਉਸ ਦੇ ਮੁੜਨ ਦੀ ਉਮੀਦ ਮੁੱਕਦੀ ਗਈ ਸੀਗੀ। ਨਾਲ ਹੀ ਉਸ ਦੇ ਦਿਲ ਦਾ ਸਬਰ ਕਰਾਰ ਵੀ। ਵੀਨਾ ਰੋਣ ਹਾਕੀ ਹੋ ਉੱਠਦੀ, ਮੈਂ ਇਹ ਕੀ ਕੀਤਾ? ਭਾਵੇਂ ਮੇਰੀ ਬਦਸਲੂਕੀ ਨੇ ਹੀ ਵਿਚਾਰੇ ਦੀ ਜਾਨ ਲੈ ਲਈ ਹੋਵੇ। ਦਿਲ ਘਬਰਾਹਟ ਨੇ ਵੀਨਾ ਦੀ ਭੁੱਖ ਤੇ ਨੀਂਦਰ ਖ਼ਤਮ ਕਰ ਦਿੱਤੀ। ਹਰ ਘੜੀ ਉਸ ਦਾ ਦਿਲ ਪੁਕਾਰ-ਪੁਕਾਰ ਉੱਠਦਾ, ਵੀਨਾ, ਭਾਵੇਂ ਤੂੰਈਓਂ ਉਸ ਦੇ ਲਹੂ ਵਿੱਚ ਹੱਥ ਰੰਗ ਬੈਠੀ ਏਂ।
ਕੇਦਾਰ ਨੂੰ ਘਰ ਵੜਦਿਆਂ ਅੱਜ ਚੌਥਾ ਦਿਨ ਸੀਗਾ। ਵੀਨਾ ਨੇ ਹੁਣ ਤੀਕ ਕਿਸੇ ਤਰ੍ਹਾਂ ਆਪਣੇ ਦਿਲ ਦੇ ਬੋਝ ਨੂੰ ਦਿਲ ਉੱਤੇ ਲੱਦੀ ਰੱਖਿਆ ਸੀ, ਪਰ ਹੁਣ ਇਹ ਉਸ ਲਈ ਅਸਹਿ ਹੋ ਚੁੱਕਾ ਸੀਗਾ। ਉਸ ਦਾ ਮਨ, ਉਸ ਦੀ ਆਤਮਾ ਤੇ ਉਸ ਦਾ ਹਰ ਇੱਕ ਫੁਰਨਾ ਪੁਕਾਰ ਪੁਕਾਰ ਕੇ ਕਹਿ ਰਿਹਾ ਸੀ, ਕੇਦਾਰ, ਜੇ ਤੂੰ ਇੱਕ ਵਾਰ ਜਿਉਂਦਾ ਜਾਗਦਾ ਆ ਜਾਵੇਂ ਤੇ ਮੈਂ ਤੇਰੀ ਹਰ ਇੱਕ ਈਨ ਖਿੜੇ ਮੱਥੇ ਮੰਨਾਂਗੀ। ਤੂੰ ਜੋ ਕਹੇਂਗਾ ਕਰਾਂਗੀ। ਜੇ ਮੈਂ ਭੈਣ ਨਾਲੋਂ ਵਹੁਟੀ ਬਣ ਕੇ ਤੈਨੂੰ ਵਧੇਰੇ ਸੁੱਖ ਦੇ ਸਕਦੀ ਹਾਂ ਤਾਂ ਇਹੋ ਕਰਾਂਗੀ। ਤੂੰ ਇੱਕ ਵਾਰ ਆ ਜਾ ਕੇਦਾਰ, ਕਿਸੇ ਤਰ੍ਹਾਂ ਇੱਕ ਵਾਰ ਸਹੀ ਸਲਾਮਤ ਆ ਜਾ। ਦੁਪਹਿਰ ਦੇ ਰੋਟੀ ਟੁੱਕ ਤੋਂ ਵਿਹਲੀ ਹੋ ਮਾਇਆ ਵੀਨਾ ਕੋਲ ਆ ਬੈਠੀ ਤੇ ਉਸ ਨੂੰ ਕਹਿਣ ਲੱਗੀ, ਵੀਣੀ, ਤੂੰ ਹੀ ਆਪਣੇ ਪਾਪਾ ਜੀ ਨੂੰ ਇੱਕ ਖਤ ਲਿਖ ਛੱਡ ਦਵੋ। ਕੇਦਾਰ ਤੇ ਚੌਥੇ ਦਿਨ ਦਾ ਬੌੜਿਆ ਹੀ ਨਹੀਂਗਾ। ਚੱਲ ਨਾ ਸਹੀ, ਬਗਾਨੇ ਪੁੱਤਾਂ ਉੱਤੇ ਜ਼ੋਰ ਥੋੜ੍ਹਾ ਹੁੰਦਾ ਏ। ਸੱਚ ਕਹਿੰਦੇ ਨੇ, ਲਹੂ ਸੌ ਲਹੂ, ਪਾਣੀ ਸੌ ਪਾਣੀ। ਪਰ ਬੇਜੀ, ਵੀਨਾ ਨੇ ਉਦਾਸ ਅੱਖਾਂ ਬੇਵਲ ਚੁੱਕ ਕੇ ਕਿਹਾ ਸੀਗਾ, ਮੈਨੂੰ ਤੇ ਪਾਪਾ ਜੀ ਦੇ ਐਡਰੈਸ ਦਾ ਵੀ ਨਹੀਂ ਪਤਾ ਗਾ। ਗੁੱਸੇ ਨਾਲ ਖਿੱਚ ਕੇ ਮਾਇਆ ਬੋਲੀ, ਤੂੰ ਵੀ ਤੇ ਨਿਰਾ ਬੁਰਾ ਬੁੱਥਾ ਹੀ ਏ ਨਾ, ਭਲਾ ਪਤਾ ਵੀ ਤੈਥੋਂ ਨਹੀਂ ਸੀ ਲਿਖ ਹੁੰਦਾ ਗਾ। ਕੱਲ੍ਹ ਦੁਕਾਨ ਤੋਂ ਬਸੰਤ ਨੂੰ ਭੇਜ ਕੇ ਪਤਾ ਮੰਗਵਾ ਲਵਾਂਗੇ। ਪਰ ਬੇਜੀ, ਪਤਾ ਤੇ ਕਰਨਾ ਸੀਗਾ ਨਾ, ਭਰਾ ਹੋਣੀ ਗਏ ਕਿੱਥੇ ਨੇ? ਮਾਇਆ ਨੂੰ ਸ਼ਾਇਦ ਇਹ ਪ੍ਰਸ਼ਨ ਚੰਗਾ ਨਹੀਂ ਸੀ ਲੱਗਾ। ਉਹ ਫੇਰ ਕੁਝ ਖਿੱਚ ਕੇ ਬੋਲੀ, ਉਸ ਨੂੰ ਆਪ ਨਹੀਂ ਸੀ ਚਾਹੀਦਾ ਭਈ ਦੱਸ ਕੇ ਜਾਂਦਾ, ਪਰ ਕਿਹੜੀ ਗੱਲ ਦਾ ਦਹੀਆ ਬੰਨ੍ਹਿਆ ਹੋਇਆ ਬਗਾਨੇ ਪੁੱਤ ਉੱਤੇ? ਉਹ ਜਾਣੇ, ਉਸ ਦੀ ਮਰਜ਼ੀ। ਅੱਛਾ, ਵੱਡੇ ਵੇਲੇ ਪਤਾ ਜ਼ਰੂਰ ਮੰਗਾ ਲਵੀਂ, ਬਸੰਤ ਨੂੰ ਭੇਜ ਕੇ ਖੱਤ ਵਿੱਚ ਸਾਰੀਆਂ ਗੱਲਾਂ ਖੋਲ੍ਹ ਕੇ ਲਿਖ ਦੇਈਂ। ਵੀਨਾ ਜਾਣਦੀ ਹੋਈ ਵੀ ਕਿ ਉਸ ਦੀ ਮਾਂ ਕਿਹੜੀ ਗੱਲ ਖੋਲ੍ਹ ਕੇ ਲਿਖਵਾਉਣਾ ਚਾਹੁੰਦੀ ਹੈ, ਬੋਲੀ, ਕਿਹੜੀਆਂ ਗੱਲਾਂ? ਤੇਰੇ ਸਾਕ ਬਾਰੇ, ਹੋਰ ਕਿਹੜੀਆਂ? ਲਿਖ ਦੇਈਂ ਬਈ ਉਹਨਾਂ ਨੇ ਸਾਕ ਲੈਣਾ ਮੰਨ ਲਿਆ ਵੇ, ਅੱਸੂ ਦਾ ਵਿਆਹ ਮੰਗਦੇ ਨੇ, ਖਤ ਦੇਖਦਿਆਂ ਸਾਰ ਚਲੇ ਆਉਣ। ਅੱਛਾ। ਮੇਰੇ ਕੋਲੋਂ ਨਹੀਂ ਲਿਖਿਆ ਜਾਂਦਾ, ਵੀਨਾ ਚੜ੍ਹ ਕੇ ਬੋਲੀ। ਹਰ ਵੇਲੇ ਬਸ ਵਿਆਹ, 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 ਸ਼ੁਦੈਣ ਨਾ ਹੋਵੇ ਤੇ। ਮਾਇਆ ਬੋਲੀ, ਅਜੇ ਕਿਤੇ ਇਆਣੀ ਬਾਲੜੀ ਏਂ ਤੂੰ, 16 ਵਰ੍ਹਿਆਂ ਲੱਗ ਪਿਆ ਈ, ਹੋਰ ਕਿੰਨਾ ਕੁ ਚਿਰ ਬਿਠਾਈ ਰੱਖਾਂਗੇ ਤੈਨੂੰ ਲੋਠੇ ਨੂੰ? ਵੀਨਾ ਨੇ ਸਿਰ ਧਰਤੀ ਵਿੱਚ ਦੇ ਲਿਆ। ਮਾਇਆ ਨਹੀਂ ਦੇਖ ਸਕੀ ਕਿ ਇਸ ਵੇਲੇ ਵੀਨਾ ਦੀਆਂ ਅੱਖਾਂ ਵਿੱਚ ਕੀ ਕੁਝ ਸੀਗਾ। ਸ਼ਾਇਦ ਕੋਈ ਮਾਂ ਜਿਸ ਦੇ ਹਿਰਦੇ ਵਿੱਚ ਬੱਚੀ ਦੀ ਮਾਂ ਮੁਰਾਦ ਮਚਲ ਰਹੀ ਹੋਵੇ, ਅਜਿਹੇ ਵੇਲੇ ਬਹੁਤੀਆਂ ਬਰੀਕ ਚੀਜ਼ਾਂ ਨੂੰ ਨਹੀਂ ਦੇਖ ਸਕਦੀ। ਸੁਣਿਆ ਈ ਜ਼ਰੂਰ ਚੇਤੇ ਨਾਲ ਬੀਬੀ ਰਾਣੀ। ਮਾਇਆ ਨੇ ਇੰਨਾ ਹੀ ਕਿਹਾ ਸੀ ਕਿ ਬਾਹਰਲੇ ਬੂਹੇ ਦਾ ਤਾਕ ਭਵਿਆ ਤੇ ਇਸ ਦੇ ਨਾਲ ਹੀ ਕੇਦਾਰ ਨੇ ਪ੍ਰਵੇਸ਼ ਕੀਤਾ। ਕੇਦਾਰ, ਭਾ। ਦੋਵੇਂ ਸ਼ਬਦ, ਇੱਕ ਪੂਰਾ ਤੇ ਇੱਕ ਅਧੂਰਾ, ਇਕੱਠੇ ਹੀ ਮਾਵਾਂ ਧੀਆਂ ਦੇ ਮੂੰਹੋਂ ਨਿਕਲੇ ਸੀਗੇ। ਕਿੱਥੇ ਰਿਹੋ ਇੰਨੇ ਦਿਨ? ਕੇਦਾਰ ਨੂੰ ਪੈਰਾਂ ਤੋਂ ਉਠਾ ਕੇ ਛਾਤੀ ਨਾਲ ਲਾਉਂਦੀ ਹੋਈ ਮਾਇਆ ਬੋਲੀ, ਉਡੀਕ ਉਡੀਕ ਅੱਖਾਂ ਵੀ ਥੱਕ ਗਈਆਂ ਨੇ। ਸਰਦਾਰ ਹੋਰਾਂ ਕਿਸੇ ਜ਼ਰੂਰੀ ਕੰਮ ਵਿੱਚ ਬਾਹਰ ਭੇਜ ਦਿੱਤਾ ਸੀਗਾ। ਕਹਿੰਦਿਆਂ ਕੇਦਾਰ ਨੇ ਵੀਨਾ ਵੱਲ ਤੱਕਿਆ ਤੇ ਬਦੋ-ਬਦੀ ਉਸ ਦੀਆਂ ਅੱਖਾਂ ਝੁਕ ਗਈਆਂ। ਅਗਾਂਹ ਵਧ ਕੇ ਕੇਦਾਰ ਦੇ ਗਲ ਵਿੱਚ ਪੈਣ ਲਈ ਵੀਨਾ ਦੀਆਂ ਬਾਹਾਂ ਫਰਕਦੀਆਂ ਹੀ ਰਹਿ ਗਈਆਂ। "ਐ ਲਓ," ਕਹਿ ਕੇ ਕੇਦਾਰ ਨੇ ਜੇਬ 'ਚੋਂ ਕੱਢ ਕੇ 100-100 ਦੇ 8 ਨੋਟ ਮਾਇਆ ਦੇ ਹੱਥ ਵਿੱਚ ਫੜਾ ਦਿੱਤੇ ਸੀਗੇ। ਇਹ ਕਿੱਥੋਂ ਲਿਆਂਦੇ ਕੇਦਾਰ?" ਮਾਇਆ ਦੀ ਜ਼ਬਾਨ ਖੁਸ਼ੀ ਦੇ ਵੇਗ ਵਿੱਚ ਥਿਥਿਆ ਗਈ ਸੀ। "ਸਰਦਾਰ ਹੋਰਾਂ ਦਿੱਤੇ ਨੇ।" "ਹਲਾ, ਉਹਨਾਂ ਇੰਨੀ ਦਲੇਰੀ ਕਰ ਵਿਖਾਈ, ਉਮੀਦ ਤੇ ਕੋਈ ਨਹੀਂ ਸੀਗੀ। ਬੜੇ ਚੰਗੇ ਦਿਲ ਦੇ ਆਦਮੀ ਨੇ ਬੇਜੀ। ਸ਼ੁਕਰ ਏ, ਪਰਮਾਤਮਾ ਭਲਾ ਕਰੇ ਸੂ, ਸਾਡੇ ਗਰੀਬਾਂ ਲਈ ਮੋਢਾ ਡਾਹਿਆ ਸੂ।"
ਤਾਂ ਫਿਰ ਹੁਣ ਵਿਆਹ ਦੀ ਤਿਆਰੀ ਕਰਨੀ ਚਾਹੀਦੀ ਏ ਬੇਜੀ। ਬਸ ਹੋਈ ਸਮਝ, ਇਸੇ ਕੰਮ ਦੀ ਢਿੱਲ ਸੀਗੀ। ਹਾਂ ਸੱਚ, ਵੀਨਾ ਦੇ ਪਾਪੇ ਨੂੰ ਚਿੱਠੀ ਲਿਖੀ ਸੂ? ਆਹੋ, ਲਿਖ ਦਿੱਤੀ ਸੀਗੀ। ਕੀ ਲਿਖਿਆ ਸੀਗਾ? ਜੋ ਤੁਸਾਂ ਕਿਹਾ ਸੀ। ਆਉਣ ਦੀ ਤਕੀਦ ਚੰਗੀ ਤਰ੍ਹਾਂ ਕੀਤੀ ਸੀ ਨਾ? ਜੀ ਹਾਂ। ਤੇਰਾ ਕੀ ਖਿਆਲ ਹੈ, ਕਦੋਂ ਤੱਕ ਆ ਜਾਣਗੇ? ਦੇਖੋ। ਅੱਛਾ, ਫਿਰ ਕੱਲ੍ਹ ਮੇਰੇ ਨਾਲ ਕਿਸੇ ਵੇਲੇ ਬਾਜ਼ਾਰ ਚੱਲੀਂ, ਕੁਝ ਕੱਪੜਾ ਤੇ ਥੋੜ੍ਹੀ ਗੋਟਾ ਕਿਨਾਰੀ ਲੈ ਆਵਾਂਗੇ। ਕੁਝ ਹੌਲੀ-ਹੌਲੀ ਮੈਂ ਕਰਾਂਗੀ, ਕੁਝ ਵੀਨੀ ਕਰ ਲਵੇਗੀ। ਮੋਟਾ-ਮੋਟਾ ਕੰਮ ਹੱਥੀਂ ਮੁਕਾ ਕੇ ਵਿਆਹ ਦੇ ਨੇੜੇ ਦਰਜੀ ਬਿਠਾ ਲਵਾਂਗੇ। ਮੇਰੀ ਸਲਾਹ ਏ ਵੀਨੀ ਦੀ ਪੜ੍ਹਾਈ ਛੁਡਾ ਦਈਏ। ਨਾਲੇ ਹੁਣ 2 ਮਹੀਨਿਆਂ ਵਿੱਚ ਕਿੰਨਾ ਕੁ ਪੜ੍ਹ ਲੈਣਾ ਸੂ। ਚੰਗਾ, ਜਿਵੇਂ ਤੁਹਾਡੀ ਮਰਜ਼ੀ, ਕਹਿ ਕੇ ਕੇਦਾਰ ਕੱਪੜੇ ਬਦਲਣ ਲਈ ਆਪਣੇ ਘਰ ਚਲਾ ਗਿਆ। ਮਾਇਆ ਨੇ ਪਾਣੀ ਧਾਣੀ ਪੀਣ ਲਈ ਉਸ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਰੁਕਿਆ। ਵੀਨੀ ਉਸ ਦੇ ਚਲੇ ਜਾਣ ਤੋਂ ਬਾਅਦ ਮਾਇਆ ਨੇ ਵੀਨਾ ਨੂੰ ਕਹਿ ਗਿਆ, ਜਾ ਉੱਠ ਕੇ ਸਕੰਜਵੀ ਦਾ ਗਲਾਸ ਬਣਾ ਕੇ ਭਰਾ ਨੂੰ ਦੇ ਆ, ਵਿਚਾਰਾ ਸੜਦੀ ਧੁੱਪੇ ਆਇਆ ਵਾ। ਉੱਤਰ ਵਿੱਚ ਬਿਨਾਂ ਕੁਝ ਬੋਲਿਆਂ ਵੀਨੀ ਰਸੋਈ ਵਿੱਚ ਚਲੀ ਗਈ ਸੀਗੀ।